ਮੋਗਾ ਦੀ ਅਨਾਜ ਮੰਡੀ ਵਿੱਚ ਕਿਸਾਨ, ਮਜ਼ਦੂਰ, ਵਿਦਿਆਰਥੀ ਅਤੇ ਜਨਤਕ ਸੰਗਠਨਾਂ ਵੱਲੋਂ ਆਦਿਵਾਸੀਆਂ ਤੇ ਹੋ ਰਹੇ ਅੱਤਿਆਚਾਰ ਤੇ ਜ਼ਮੀਨ ਖੋਹਣ ਦੀਆਂ ਨੀਤੀਆਂ ਦੇ ਖਿਲਾਫ ਸੂਬਾ ਪੱਧਰੀ ਰੈਲੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਆਪਰੇਸ਼ਨ ਕਗਾਰ ਤੁਰੰਤ ਬੰਦ ਕਰਨ, ਆਦਿਵਾਸੀਆਂ ਦਾ ਕਤਲੇਆਮ ਰੋਕਣ ਅਤੇ ਬਹੁਰਾਸ਼ਟਰੀ ਕੰਪਨੀਆਂ ਦੀ ਲੁੱਟ ਤੇ ਰੋਕ ਲਾਉਣ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਇਹਨਾਂ ਵੱਲੋਂ ਰੋਸ ਰੈਲੀ ਤੋਂ ਬਾਅਦ ਬੱਸ ਸਟੈਂਡ ਤੱਕ ਵਿਰੋਧ ਮਾਰਚ ਵੀ ਕੱਢਿਆ ਗਿਆ।
ਹਾਂਜੀ, ਜੋ ਜਾਣਕਾਰੀ ਅੱਜ ਜਿਹੜੇ ਬਾਹਰ ਰੈਲੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਰੈਲੀ ਛੱਤੀਸਗੜ੍ਹ ਤੇ ਹੋਰ ਸੂਬਿਆਂ ਦੇ ਜਿਹੜੇ ਆਦਿਵਾਸੀ ਲੋਕ ਆ, ਉਹਨਾਂ ਕਿਸਾਨਾਂ ਉੱਤੇ ਬਹੁਤ ਹੀ ਜ਼ਿਆਦਾ ਜ਼ਬਰ ਢਾਇਆ ਜਾ ਰਿਹਾ ਮੋਦੀ ਹਕੂਮਤ ਵੱਲੋਂ, ਇਹ ਕਹਿ ਕੇ ਵੀ ਇਹ ਦੇਸ਼ ਧਰੋਹੀ ਆ, ਅੱਤਵਾਦੀ ਆ। ਹਾਲਾਂਕਿ ਉਹ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਆਪਣੇ ਮਕਾਨ, ਜੰਗਲ ਬਚਾਉਣ ਵਾਸਤੇ, ਧਰਤੀ ਹੇਠਲੇ ਕੁਦਰਤੀ ਸਾਧਨ ਦੇਸ਼ ਦੇ ਉਹਨਾਂ ਨੂੰ ਬਚਾਉਣ ਵਾਸਤੇ ਦੁਨੀਆ ਭਰ ਦੇ ਕਾਰਪੋਰੇਟਾਂ ਤੋਂ ਉਹ ਬਾਗੀ ਹੋਏ ਵੇ ਆ। ਉਹ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦੇ, ਜਿਸ ਕਰਕੇ ਉਹਨਾਂ ਨੂੰ ਨਕਸਲਵਾਦੀਏ ਕਹਿ ਕੇ, ਅੱਤਵਾਦੀ ਕਹਿ ਕੇ, ਝੂਠੇ ਮੁਕਾਬਲੇ ਬਣਾ ਬਣਾ ਕੇ ਹਰ ਰੋਜ਼ ਉਹਨਾਂ ਦਾ ਕਤਲੇਆਮ ਮਚਾਇਆ ਜਾ ਰਿਹਾ। ਛੇ ਸੌ ਤੋਂ ਉੱਤੇ ਪਿੰਡ ਉਹਨਾਂ ਦੇ ਉਜਾੜੇ ਜਾ ਚੁੱਕੇ ਆ। ਲਗਾਤਾਰ ਇਹ ਸਿਲਸਿਲਾ ਜਿਹੜਾ ਉਹਨਾਂ ਨੂੰ ਉਜਾੜਨ ਦਾ, ਉਹਨਾਂ ਦੀਆਂ ਜ਼ਮੀਨਾਂ ਤੇ, ਜੰਗਲਾਂ ਤੇ, ਉਹਨਾਂ ਦੇ ਸਾਧਨਾਂ ਤੇ ਕਬਜ਼ੇ ਕਰਨ ਦਾ ਤੇ ਕਾਰਪੋਰੇਟਾਂ ਨੂੰ ਸੰਭਾਲਣ ਦਾ, ਦੇਸੀ ਅਡਾਨੀ ਅੰਬਾਨੀ ਹੋਣੇ ਵੀ ਤੇ ਵਿਦੇਸ਼ਾਂ ਦੇ ਮੌਨਸੈਂਟੋ ਵਗੈਰਾ ਵੀ, ਉਹਨਾਂ ਨੂੰ ਸੰਭਾਲਣ ਦਾ ਜਿਹੜਾ ਸਿਲਸਿਲਾ ਮੋਦੀ ਹਕੂਮਤ ਨੇ ਬਹੁਤ ਤੇਜ਼ ਕੀਤਾ ਹੋਇਆ। ਹਰ ਰੋਜ਼ ਖਬਰਾਂ ਆ ਰਹੀਆਂ ਝੂਠੇ ਮੁਕਾਬਲਿਆਂ ਦੇ ਵਿੱਚ ਨਕਸਲੀ ਕਹਿ ਕੇ ਉਹਨਾਂ ਨੂੰ ਸ਼ਹੀਦ ਕਰਨ ਦੀਆਂ। ਇਸ ਜ਼ਬਰ ਜ਼ੁਲਮ ਦੇ ਵਿਰੁੱਧ ਅੱਜ ਦਾ ਇਹ ਜਿਹੜਾ Punjab ਦੀਆਂ ਸਾਰੀਆਂ ਜਨਤਕ ਜਮਹੂਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, Punjab ਦੀਆਂ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ, ਉਹਨਾਂ ਵੱਲੋਂ ਸਾਂਝੇ ਤੌਰ ਤੇ ਉਹਨਾਂ ਆਦਿਵਾਸੀ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਲਈ, ਮੋਦੀ ਹਕੂਮਤ ਨੂੰ ਆਪਣਾ ਜ਼ਬਰ ਬੰਦ ਕਰਨ ਲਈ, ਉਹਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰਨ ਲਈ ਜ਼ੋਰ ਪਾਇਆ ਜਾ ਰਿਹਾ। ਮੈਂ ਅਖੀਰ ਚ ਇੱਕੋ ਗੱਲ ਦੱਸਣੀ ਚਾਹੁੰਦਾ ਕਿ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਜਦੋਂ ਉਹਨਾਂ ਨੇ ਕਬਜ਼ਾ ਕੀਤਾ ਹਿੰਦੁਸਤਾਨ ਤੇ, ਆਦਿਵਾਸੀਆਂ ਨੇ ਉਹਨਾਂ ਦੀ ਈਨ ਨਹੀਂ ਸੀ ਮੰਨੀ। ਆਦਿਵਾਸੀ ਲੋਕ ਅੰਗਰੇਜ਼ਾਂ ਦੀ ਹਕੂਮਤ ਤੋਂ ਵੀ ਬਾਗੀ ਰਹੇ ਆ, ਉਹਨਾਂ ਦਾ ਕੋਈ ਕਾਨੂੰਨ ਨਹੀਂ ਮੰਨਿਆ ਆਦਿਵਾਸੀ ਲੋਕਾਂ ਨੇ।
ਵੱਲੋਂ ਜਿਹੜਾ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਇੱਕ ਰੈਲੀ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਅੱਜ ਕਿਸਾਨ ਜਥੇਬੰਦੀਆਂ ਦੇ ਸਮੇਤ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਵਿਦਿਆਰਥੀ ਜਥੇਬੰਦੀਆਂ, ਜਮਹੂਰੀ ਅਧਿਕਾਰ ਸਭਾ, ਜਿੰਨੀਆਂ Punjab ਦੀਆਂ ਜਨਤਕ ਤੇ ਜਮਹੂਰੀ ਜਥੇਬੰਦੀਆਂ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਜਿਹੜਾ ਮੋਗੇ ਆਰਗੇਨਾਈਜ਼ ਕੀਤਾ ਗਿਆ, ਵਿਸ਼ਾ ਇਹ ਹੈਗਾ ਕਿ ਹਿੰਦੁਸਤਾਨ ਦੇ ਵਿੱਚ ਜੰਗਲੀ ਇਲਾਕਿਆਂ 'ਚ ਜਿੱਥੇ ਆਦਿਵਾਸੀ ਵਸੇ ਹੋਏ ਆ, ਉਹਦੇ ਧਰਤੀ ਦੇ ਥੱਲੇ ਬਹੁਤ ਬੇਸ਼ਕੀਮਤੀ ਜਿਹੜੇ ਖਣਿਜ ਪਦਾਰਥ ਆ, ਚਾਹੇ ਉਹ ਲੋਹਾ, ਬਾਕਸਾਈਟ ਆ, ਐਲੂਮੀਨੀਅਮ ਹੈਗਾ। ਕਾਂਗਰਸ ਟਾਈਮ ਤੋਂ ਹੀ ਬੀਜੇਪੀ ਸਰਕਾਰ ਵੀ ਉਹ ਖਣਿਜ ਪਦਾਰਥ ਉੱਥੋਂ ਕੱਢਣ ਵਾਸਤੇ ਆਦਿਵਾਸੀਆਂ ਨੂੰ ਲਗਾਤਾਰ ਉਜਾੜ ਰਹੀ ਆ ਔਰ ਇਹਦੇ ਖਿਲਾਫ ਆਦਿਵਾਸੀਆਂ ਦੀ ਇੱਕ ਸਟਰਗਲ ਚੱਲ ਰਹੀ ਆ। ਆਦਿਵਾਸੀਆਂ ਨੂੰ ਜਿਹੜੇ ਅਗਵਾਈ ਦੇ ਰਹੇ ਆ, ਚਾਹੇ ਉਹ ਮਾਓਇਸਟ ਆ, ਨਕਸਲਾਈਟ ਹੈਗੇ ਆ। ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਆ ਹਿੰਦੁਸਤਾਨ ਨੇ, ਉਹਨਾਂ ਨੇ ਐਲਾਨ ਕੀਤਾ ਕਿ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਇਸ ਧਰਤੀ ਤੋਂ ਖਤਮ ਕਰ ਦਿੱਤਾ ਜਾਊਗਾ। ਹਾਲਾਂਕਿ ਜਿਹੜੇ ਲੜਾਈ ਲੜ ਰਹੇ ਲੋਕ ਆ, ਉਹਨਾਂ ਨੇ ਸੀਜ਼ ਫਾਇਰ ਦਾ ਵੀ ਐਲਾਨ ਕੀਤਾ ਕਿ ਅਸੀਂ ਗੋਲੀਬੰਦੀ ਵਾਸਤੇ ਤਿਆਰ ਹੈਗੇ ਆ, ਸਰਕਾਰ ਸਾਡੇ ਨਾਲ ਟੇਬਲ ਟਾਕ ਕਰਕੇ ਬੈਠ ਕੇ ਮਸਲੇ ਦਾ ਜਿਹੜਾ ਹੱਲ ਆ ਉਹ ਕੱਢੇ, ਪਰ ਉਹਨਾਂ ਦੀ ਇਹ ਬੇਨਤੀ ਨੂੰ ਵੀ ਸਵੀਕਾਰ ਨਹੀਂ ਕੀਤਾ ਗਿਆ ਤੇ ਕੇਂਦਰ ਸਰਕਾਰ ਨੀਮ ਫੌਜੀ ਬਲ ਭੇਜ ਕੇ ਉੱਥੇ ਡਰੋਨ ਵੀ ਵਰਤੇ ਜਾ ਰਹੇ ਆ ਤੇ ਸਿੱਧਾ ਉਹਨਾਂ ਤੇ ਹਮਲੇ ਕਰਕੇ ਆਦਿਵਾਸੀਆਂ ਨੂੰ ਮਾਰਿਆ ਜਾ ਰਿਹਾ। ਮੋਦੀ ਸਰਕਾਰ ਨੇ ਕਾਂਗਰਸ ਸਰਕਾਰ ਵਾਂਗੂ, ਕਾਂਗਰਸ ਸਰਕਾਰ ਨੇ ਆਪਰੇਸ਼ਨ ਗ੍ਰੀਨ ਹੰਟ ਚਲਾ ਕੇ ਸਾਡੇ ਲੋਕਾਂ ਦੇ, ਸਾਡੇ ਦੇਸ਼ ਵਾਸੀਆਂ ਦਾ ਖੂਨ ਵਹਾਇਆ ਸੀ ਜੰਗਲ 'ਚ, ਉਸੇ ਤਰ੍ਹਾਂ ਮੋਦੀ ਸਰਕਾਰ ਆਪਰੇਸ਼ਨ ਕਗਾਰ ਚਲਾ ਕੇ ਸਾਡੇ ਆਦਿਵਾਸੀਆਂ ਦਾ ਜੰਗਲ ਦੇ ਵਿੱਚ ਖੂਨ ਵਹਾ ਕੇ ਹਰੇ ਜੰਗਲ ਨੂੰ ਲਾਲ ਕਰ ਰਹੀ ਆਏ ਦਿਨ। ਉਹਦੇ ਖਿਲਾਫ ਅੱਜ ਮੋਗੇ ਦੇ ਵਿੱਚ ਇੱਕ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ ਔਰ ਇਸ ਰੈਲੀ ਦੀ ਇਹ ਮੰਗ ਹੈ ਕਿ ਆਪਰੇਸ਼ਨ ਕਗਾਰ ਜਿਹੜਾ ਹਿੰਸਕ ਆ ਤੇ ਗੈਰ ਜਮਹੂਰੀ ਹੈ, ਇਹਨੂੰ ਬੰਦ ਕੀਤਾ ਜਾਵੇ ਤੇ ਉਹਨਾਂ ਆਦਿਵਾਸੀ ਲੋਕਾਂ ਨੇ ਐਲਾਨ ਕੀਤਾ ਕਿ ਸਰਕਾਰ ਬਹਿ ਕੇ ਸਾਡੇ ਨਾਲ ਗੱਲਬਾਤ ਨਾਲ ਮਸਲੇ ਦਾ ਹੱਲ ਕਰੇ, ਉਹਨਾਂ ਦੀ ਇਸ ਬੇਨਤੀ ਨੂੰ ਜਿਹੜਾ ਪ੍ਰਵਾਨ ਕੀਤਾ ਜਾਵੇ, ਆਦਿਵਾਸੀਆਂ ਦਾ ਕਤਲੇਆਮ ਕਰਨਾ ਬੰਦ ਕੀਤਾ ਜਾਵੇ, ਮਲਟੀਨੈਸ਼ਨਲ ਕੰਪਨੀਆਂ ਦੀ ਜਿਹੜੀ ਲੁੱਟ ਕਰਵਾਈ ਜਾ ਰਹੀ ਹੈ, ਲੋਹਾ ਜਿਹੜਾ ਇੱਕ ਰੁਪਈਏ ਕਿਲੋ ਦੇ ਹਿਸਾਬ ਨਾਲ ਮਲਟੀਨੈਸ਼ਨਲ ਕੰਪਨੀ ਨੂੰ ਕੇਂਦਰ ਸਰਕਾਰ ਲੁਟਾ ਰਹੀ ਹੈਗੀ ਆ, ਉਹ ਬੰਦ ਕੀਤਾ ਜਾਵੇ। ਦੇਸ਼ ਦੀ ਸੰਪਤੀ ਹੈ, ਦੇਸ਼ ਤੇ ਲੱਗਣਾ ਚਾਹੀਦਾ ਤੇ ਆਦਿਵਾਸੀ ਤੈਅ ਕਰਨਗੇ ਉਹ ਕਿਸ ਤਰ੍ਹਾਂ ਲੱਗੂਗਾ। ਇਸ ਮੰਗ ਨੂੰ ਲੈ ਕੇ ਅੱਜ ਦੀ ਰੈਲੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਇੱਕ ਮੁਜ਼ਾਹਰਾ ਜਿਹੜਾ ਬੱਸ ਸਟੈਂਡ ਤੱਕ ਕੀਤਾ ਜਾਊਗਾ।
ਇਹ ਜੋ ਜਾਣਕਾਰੀ ਅੱਜ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ, ਕਿਸਾਨ ਦੇ ਜਥੇਬੰਦੀਆਂ ਨਾਲ ਹੋਰ ਵੀ ਜਥੇਬੰਦੀਆਂ ਸ਼ਮੂਲੀਅਤ ਕੀਤੀ ਹੈ, ਕੀ ਕਹੋਗੇ?
ਜਿਹੜੀ ਅੱਜ ਦੀ ਇਹ Punjab ਦੇ ਕੇਂਦਰੀ ਸ਼ਹਿਰ ਮੋਗਾ 'ਚ ਹੋਣ ਵਾਲੀ ਜਿਹੜੀ ਰੈਲੀ ਆ, ਇਹ ਸਮੁੱਚੇ Punjab ਦੇ ਵਿੱਚੋਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ ਦੀਆਂ ਜਿਹੜੀਆਂ Punjab ਦੀਆਂ ਸੰਘਰਸ਼ੀਲ ਜਥੇਬੰਦੀਆਂ, ਉਹਨਾਂ ਜਥੇਬੰਦੀਆਂ ਵੱਲੋਂ ਸਾਂਝੀ ਰੈਲੀ ਕੀਤੀ ਜਾ ਰਹੀ ਆ। ਮਸਲਾ ਇਹ ਆ, ਜਿਹੜੀ ਦੇਸ਼ ਦੀ ਸਤਾਰਾਂ ਕਰੋੜ ਤੋਂ ਵੱਧ ਜਿਹੜੀ ਆਦੀਵਾਸੀ ਪਾਪੂਲੇਸ਼ਨ ਆ, ਉਹਦੇ ਤੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਇੱਕ ਜ਼ਬਰਦਸਤ ਜ਼ੁਲਮ ਦਾ ਝੱਖੜ ਝੁਲਾਇਆ ਜਾ ਰਿਹਾ। ਆਪਰੇਸ਼ਨ ਕਗਾਰ ਦੇ ਨਾਂ ਤੇ ਉਹਨਾਂ ਦੀਆਂ ਉਹਨਾਂ ਦੇ ਜਿਹੜੇ ਰਿਸੋਰਸਸ ਆ, ਜਲ, ਜੰਗਲ ਤੇ ਜ਼ਮੀਨਾਂ, ਉਹਨਾਂ ਤੋਂ ਖੋਹੀਆਂ ਜਾ ਰਹੀਆਂ। ਉਹਨਾਂ ਤੇ ਬੇਸ਼ੁਮਾਰ ਜ਼ਬਰ ਹੋ ਰਿਹਾ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ। ਬਹੁਤ ਸਾਰੇ ਆਦੀਵਾਸੀ ਆਗੂਆਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਤੇ ਉਹਨਾਂ ਨੂੰ ਸਿੱਧੇ ਗੋਲੀਆਂ ਮਾਰਨ ਦੇ ਹੁਕਮ ਇੱਥੋਂ ਦਾ ਜਿਹੜੀ ਮੋਦੀ ਹਕੂਮਤ ਦਾ ਕੇਂਦਰੀ ਮੰਤਰੀ ਅਮਿਤ ਸ਼ਾਹ ਵੱਲੋਂ ਦਿੱਤੇ ਗਏ ਆ। ਅੱਜ ਦਾ ਜਿਹੜੀ ਇਹ ਵਿਸ਼ਾਲ ਰੈਲੀ ਆ, ਇਹ ਉਹਨਾਂ ਆਦੀਵਾਸੀਆਂ ਨਾਲ ਏਕਤਾ ਦਾ ਪ੍ਰਗਟਾਵਾ ਕਰਦੀ ਆ ਵੀ ਉਹਨਾਂ ਦੇ ਜ਼ਬਰ ਦਾ ਝੱਖੜ ਝੁਲਾਉਣਾ ਬੰਦ ਕੀਤਾ ਜਾਵੇ, ਉਹਨਾਂ ਦੀਆਂ ਜਾਇਜ਼ ਤੇ ਹੱਕੀ ਮੰਗਾਂ ਉਹ ਸਰਕਾਰ ਸੁਣੇ। ਅਸਲ ਦੇ ਵਿੱਚ ਜਿਹੜੀ ਇੱਥੋਂ ਦੇਸ਼ ਦੀ ਕਾਰਪੋਰੇਟ ਲੌਬੀ ਆ, ਸਰਮਾਏਦਾਰ ਲੌਬੀ ਆ, ਉਹਨਾਂ ਦੇ ਰਿਸੋਰਸਸ ਜਿਹੜੇ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਅਥਾਹ ਰਿਸੋਰਸ ਛੁਪੇ ਹੋਏ ਆ, ਉਹਨਾਂ ਰਿਸੋਰਸਸ ਦੀ ਅੰਨ੍ਹੀ ਲੁੱਟ ਕਰਨੀ ਚਾਹੁੰਦੀ ਆ। ਉਸ ਲੁੱਟ ਕਰਨ ਦੀ ਖਾਤਰ ਇਹ ਜ਼ਬਰ ਦਾ ਤਸ਼ੱਦਦ ਚੜਾਇਆ ਜਾ ਰਿਹਾ। ਅਸੀਂ ਸਮੁੱਚੀਆਂ ਵਿਦਿਆਰਥੀ, ਨੌਜਵਾਨ, ਕਿਸਾਨ, ਮਜ਼ਦੂਰ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਦੀ ਨਿਖੇਧੀ ਕਰਦੇ ਆ, ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹ ਜ਼ਬਰ ਨੂੰ ਤੁਰੰਤ ਰੋਕੇ ਤੇ ਉਹਨਾਂ ਦੀਆਂ ਜਾਇਜ਼ ਤੇ ਹੱਕੀ ਮੰਗਾਂ ਵਾਸਤੇ ਉਹਨਾਂ ਨਾਲ ਗੱਲਬਾਤ ਦਾ ਰਾਹ ਅਪਣਾਵੇ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹਨਾਂ ਜਥੇਬੰਦੀਆਂ ਦੀ ਸੂਬਾ ਕਮੇਟੀ ਵਿਚਾਰ ਕਰਕੇ ਅਗਲੀ ਮੀਟਿੰਗ ਕਰਨ ਤੋਂ ਬਾਅਦ ਇਹਦੇ ਉੱਤੇ, ਇਹ ਤੋਂ ਪਹਿਲਾਂ ਸੰਗਰੂਰ ਵੀ ਜਿਹੜਾ ਉਸ ਮੋਦੀ ਸਰਕਾਰ ਦੀ ਦਿਸ਼ਾ ਦੇ ਵਿੱਚ Punjab ਸਰਕਾਰ ਚੱਲ ਰਹੀ ਆ। ਪਿਛਲੇ ਸਾਲ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਉਹਨਾਂ ਨੂੰ ਮੀਟਿੰਗਾਂ ਕਰਨ ਤੇ ਪਾਬੰਦੀਆਂ ਲਾਈਆਂ, ਬਹੁਤ ਵੱਡੀ ਬੇਮਿਸਾਲ ਰੈਲੀ ਸੰਗਰੂਰ 'ਚ ਕੀਤੀ ਆ। ਉਦੋਂ ਬਾਅਦ ਅੱਜ ਮੋਗੇ ਵਿਸ਼ਾਲ ਰੈਲੀ ਹੋਈ ਆ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਫੋਰਮ ਆ, ਉਹਦੇ ਵੱਲੋਂ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਜੋ ਪ੍ਰੋਗਰਾਮ ਹੋਊਗਾ, ਉਹਨੂੰ ਅਸੀਂ Punjab ਭਰ ਦੇ ਵਿੱਚ ਲਾਗੂ ਕਰਾਂਗੇ।